ਅੱਜ ਸਵੇਰੇ ਸੱਤ ਵਜੇ ਦੇ ਕਰੀਬ ਪਟਿਆਲਾ ਦੀ ਵੱਡੀ ਬਾਰਾਦਰੀ ਦੇ ਨਜ਼ਦੀਕ ਵਾਪਰ ਗਿਆ ਵੱਡਾ ਭਿਆਨਕ ਹਾਦਸਾ। ਇੱਕ ਵੱਡਾ ਦਰਖਤ ਗਿਰਨ ਦੇ ਨਾਲ ਇੱਕ ਆਟੋ ਚਾਲਕ ਹੋ ਗਿਆ ਗੰਭੀਰ ਜ਼ਖਮੀ। ਉੱਤੇ ਹੀ ਪ੍ਰਸ਼ਾਦ ਦੀ ਰੇਹੜੀ ਲਗਾਉਣ ਲਈ ਔਰਤ ਨੇ ਆਵਾਜ਼ ਸੁਣੀ ਤਾਂ ਉਹ ਆਪਣੀ ਜਾਨ ਬਚਾਉਣ ਲਈ ਮੌਕੇ ਤੇ ਭੱਜ ਗਈ। ਜੇਕਰ ਨਾ ਆਵਾਜ਼ ਸੁਣੀ ਹੁੰਦੀ ਤਾਂ ਵੱਡਾ ਹਾਦਸਾ ਵੀ ਹੋ ਸਕਦਾ ਸੀ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਦਰਖਤ ਗਿਰਿਆ, ਕਿੰਨੇ ਕੁ ਵਜੇ ਦਾ ਹਾਦਸਾ ਹੋਇਆ?
ਇਹ ਸਵੇਰੇ ਸੱਤ ਵਜੇ ਗਿਰਿਆ ਜੀ। ਅਸੀਂ ਸਾਢੇ ਨੌ ਵਜੇ ਦਫ਼ਤਰ ਆਏ, ਉਦੋਂ ਪਤਾ ਚੱਲਿਆ ਵੀ ਸੱਤ ਵਜੇ ਦਰਖਤ ਗਿਰ ਚੁੱਕਾ ਸੀਗਾ। ਉਸ ਦੇ ਦੌਰਾਨ ਇੱਕ ਆਟੋ ਚਾਲਕ ਦਾ ਆਟੋ ਫਸ ਗਿਆ ਤੇ ਉਸ ਨੂੰ ਕਾਫੀ ਗੰਭੀਰ ਸੱਟਾਂ ਵੀ ਲੱਗੀਆਂ ਨੇ। ਉਸ ਨੂੰ ਰਜਿੰਦਰਾ ਹਸਪੀਟਲ ਲੈ ਕੇ ਚਲੇ ਗਏ ਤੇ ਫਿਲਹਾਲ ਉਹਦਾ ਪਤਾ ਕੀਤਾ ਬਾਅਦ ਚ ਜਾ ਕੇ ਵੀ ਉਹ ਹਜੇ ਫਿਲਹਾਲ ਠੀਕ ਹੈ, ਉਹ ਦਾਖਲ ਹੋ ਚੁੱਕਾ ਹੈ। ਆਟੋ ਉਹਦਾ ਹਜੇ ਵੀ ਉਹਦੇ ਵਿੱਚ ਫਸਿਆ ਹੋਇਆ ਹੈ। ਤੇ ਬੋਦਾ ਹੋ ਗਿਆ ਸੀ।
ਕੀ ਕਾਰਨ ਹੈ, ਬੁੱਧਾ ਹੋ ਗਿਆ ਸੀ?
ਇਹ ਕਈ ਸਾਲਾਂ ਤੋਂ ਬਹੁਤ ਪੁਰਾਣਾ ਦਰਖਤ ਹੈ, ਬਹੁਤ ਇਹਦੀ ਟਾਹਣੀਆਂ ਦੂਰ ਦੂਰ ਤੱਕ ਫੈਲ ਗਈਆਂ ਸੀਗੀਆਂ ਤੇ ਭੁਰ ਗਿਆ। ਬਾਰਿਸ਼ ਕਰਕੇ ਹੋ ਸਕਦਾ ਹੈ, ਕਾਫੀ ਸਾਲ ਪੁਰਾਣਾ ਦਰਖਤ ਸੀ ਤਾਂ ਕਰਕੇ।
ਲੱਗਦੇ ਨਹੀਂ ਇਹੋ ਜਿਹੇ ਦਰਖਤ ਜਿਹੜੇ ਸ਼ਿਫਟ ਕਰ ਦੇਣੇ ਚਾਹੀਦੇ ਪਹਿਲਾਂ ਇਹਨਾਂ ਨੂੰ?
ਹਾਂ, ਬਿਲਕੁਲ ਕਰਨੇ ਚਾਹੀਦੇ ਜੀ। ਜੇ ਇਹਨਾਂ ਦਾ ਡਿਪਾਰਟਮੈਂਟ ਫੋਰੈਸਟ ਵਾਲਾ ਦੇਖੇ ਆ ਕੇ, ਕਈ ਦਰਖਤ ਐਸੇ ਹਨ ਜਿਹੜੇ ਬਹੁਤ ਭੁਰ ਗਏ ਨੇ। ਇੱਥੇ ਇੱਕ ਬਿਲਡਿੰਗ ਦੇ ਵਿੱਚ ਇੱਕ ਹੋਰ ਦਰਖਤ ਹੈ ਜਿਹੜਾ ਕਾਫੀ ਬਜ਼ੁਰਗ ਹੋ ਚੁੱਕਾ ਹੈ, ਤਾਂ ਉਸ ਨੂੰ ਵੀ ਜੇ ਆਪਣੇ ਟਾਈਮ ਸਿਰ ਆ ਕੇ ਦੇਖਣ ਤਾਂ ਜੋ ਅੱਗੋਂ ਕਿਸੇ ਮਾਲੀ ਹੱਤਿਆ ਜਾਂ ਕਿਸੇ ਨੁਕਸਾਨ ਦਾ ਉਸ ਤੋਂ ਬਚਾਇਆ ਜਾ ਸਕੇ। ਤਾਂ ਸਰਕਾਰ ਨੂੰ ਚਾਹੀਦਾ ਕਿ ਆਪਣੇ ਫੋਰੈਸਟ ਡਿਪਾਰਟਮੈਂਟ ਨੂੰ ਕਹਿ ਕੇ ਇਸ ਦੇ ਵਿੱਚ ਦੇਖਭਾਲ ਇਹਨਾਂ ਦੀ ਕਰਨ।
ਕੰਮ ਕਰਦੇ ਹੋ?
ਅਸੀਂ ਰੇਹੜੀ ਲਾਉਂਦੇ ਜੀ ਪ੍ਰਸ਼ਾਦ ਦੀ।
ਨਾਮ ਕੀ ਤੁਹਾਡਾ?
ਪਰਮਜੀਤ ਹੈ ਜੀ।
ਆਹ ਦਰਖਤ ਕਦੋਂ ਗਿਰਿਆ? ਤੁਸੀਂ ਸੀਗੇ ਜਦੋਂ ਇਹ ਗਿਰੇ ਜੀ?
ਹਾਂਜੀ, ਸੱਤ ਵਜੇ ਦਾ ਟਾਈਮ ਸੀਗਾ।
ਹੂੰ ਹੂੰ
ਅਸੀਂ ਰੇਹੜੀ ਲਾਈ ਹੋਈ ਸੀਗੀ ਜੀ।
ਅੱਛਾ।
ਤੇ ਸਾਨੂੰ ਚੜ ਚੜਦੀ ਆਵਾਜ਼ ਆਈ ਤੇ ਅਸੀਂ ਭੱਜ ਕੇ, ਸਾਡੇ ਘਰ ਦੇ ਕਹਿੰਦੇ ਭੱਜ ਲੈ ਫਟਾਫਟ, ਅਸੀਂ ਭੱਜ ਕੇ ਜਾਨ ਬਚਾਈ ਆਪਣੀ। ਆਟੋ ਵਾਲਾ ਵਿਚਾਰਾ ਵਿੱਚ ਆ ਗਿਆ।
ਆਟੋ ਵਾਲੇ ਦੇ ਲੱਗੀ ਹੈ ਸੱਟ ਜੀ?
ਹਾਂਜੀ, ਸੱਤ ਅੱਠ ਟੰਕੇ ਲੱਗੇ ਆ ਉਸਕੇ।
ਕੋਈ ਹੋਰ ਨੁਕਸਾਨ ਕਿਸੇ ਦਾ ਹੋਇਆ ਹੋਵੇ ਜੀ?
ਨਹੀਂ ਜੀ, ਨੁਕਸਾਨ ਤੋਂ ਬਚ ਗਏ, ਪ੍ਰਮਾਤਮਾ ਨੇ ਰੱਖ ਲਿਆ।
ਤੁਸੀਂ ਕਿੰਨੇ ਸਾਲ ਤੋਂ ਰੇਹੜੀ ਲਾ ਰਹੇ ਹੋ ਉਰੇ?
ਸਾਨੂੰ ਸਾਲ ਡੇਢ ਸਾਲ ਹੋ ਗਏ ਜੀ।
ਅੱਜ ਲੱਗਦਾ ਨਹੀਂ ਫਾਟਕ ਲੱਗਿਆ ਪਿਆ ਸੀਗਾ ਜੀ, ਤਾਂ ਕਰਕੇ ਟ੍ਰੈਫਿਕ ਘੱਟ ਸੀਗੀ?
ਹਾਂਜੀ, ਹਾਂਜੀ। ਹਾਂਜੀ, ਸਵੇਰ ਦਾ ਟਾਈਮ ਸੀਗਾ ਜੀ।
ਹੂੰ ਹੂੰ
ਇੰਨੀ ਪਬਲਿਕ ਆਈ ਨਹੀਂ ਸੀ ਹਲੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਦੋਂ ਇਹੋ ਜਿਹੇ ਦਰਖਤ ਹੋਣ, ਟੁੱਟਣ ਵਾਲੇ ਹੋਣ ਤਾਂ?
ਸਾਨੂੰ ਨਹੀਂ ਕਰਦੇ ਜੀ ਵੀ ਜਿਹੜਾ ਕੋਈ ਜ਼ਿਆਦਾ ਪੁਰਾਣਾ ਪੇੜ ਹੋ ਗਿਆ ਉਹਨੂੰ ਕੱਟਿਆ ਜਾਵੇ ਹਨਾ, ਉਹਦੀ ਦੇਖਭਾਲ ਕਰੀ ਜਾਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਮਾਲੀ ਵਿਚਾਰੇ ਦੇਖੋ ਰੇਹੜੀ ਲਾਈ ਨਹੀਂ ਸੀਗੀ, ਨਹੀਂ ਤਾਂ ਉਹਨਾਂ ਦਾ ਬਹੁਤ ਨੁਕਸਾਨ ਹੋਣਾ ਸੀਗਾ। ਅਸੀਂ ਤਾਂ ਇਹੀ ਕਹਿੰਦੇ ਆ ਜੀ, ਦੇਖਭਾਲ ਕਰੀ ਜਾਵੇ ਪੇੜ ਪੌਦਿਆਂ ਦੀ।
ਬਹੁਤ ਵਧੀਆ ਮੌਕਾ।
ਟੈਗ।
ਨਹੀਂ, ਫਾਸਟ ਮੈਂ ਤਾਂ ਉਸ ਤੇ ਚੈਨਲ ਤੇ
ਦੋਨਾਂ
ਚਲੋ ਉੱਥੇ ਪਾ ਦੇਣੇ ਆ।
ਨੋ ਸੋਸ਼ਲ ਮੀਡੀਆ ਤੇ ਵੀ ਆ ਗਿਆ।
ਇਹ ਕੀ ਹਾਦਸਾ ਹੈਗਾ ਜਿਹੜਾ ਤੁਹਾਡੇ ਪਿੱਛੇ ਦਰਖਤ ਗਿਰਿਆ ਪਿਆ ਜੀ ਇੱਕ?
ਅਸੀਂ ਜਦੋਂ ਹੁਣ ਸਵੇਰੇ ਆ ਕੇ ਦੁਕਾਨ ਖੋਲੀ, ਦੇਖਿਆ ਸਾਰਾ ਪੇੜ ਗਿਰਿਆ ਪਿਆ ਸੀਗਾ। ਉੱਥੇ ਇੱਕ ਆਟੋ ਰਿਕਸ਼ੇ ਵਾਲੇ ਦੇ ਪਤਾ ਲੱਗਾ ਸੱਟਾਂ ਵੱਜੀਆਂ ਨੇ, ਉਹ ਵਿੱਚੇ ਫਸ ਗਿਆ ਸੀਗਾ। ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਜੇ ਉਦੋਂ ਫਾਟਕ ਬੰਦ ਨਾ ਹੁੰਦਾ। ਫਾਟਕ ਬੰਦ ਹੋਣ ਕਰਕੇ ਸਾਰਾ ਟ੍ਰੈਫਿਕ ਰੁਕਿਆ ਪਿਆ ਸੀ ਉਧਰ, ਜਿਸ ਕਰਕੇ ਅਸੀਂ ਸ਼ੁਕਰ ਮੰਨਦੇ ਹਾਂ ਕਿ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਇਸੇ
ਇਹ ਅੰਕਲ, ਕਿਵੇਂ ਵੇਖਦੇ ਹੋ ਤੁਸੀਂ ਇੰਨਾ ਪੁਰਾਣਾ ਦਰਖਤ ਜੰਗਲਾਤ ਵਿਭਾਗ ਨੂੰ, ਜਿਹੜਾ ਮਹਿਕਮਾ, ਉਹਨਾਂ ਨੂੰ ਦਿਖਦਾ ਨਹੀਂ ਸੀਗਾ ਜੀ?
ਅਹ ਦਿਖਦਾ ਸਾਰਿਆਂ ਨੂੰ ਹੈ। ਜੰਗਲਾਤ ਵਾਲੇ ਅਫਸਰ ਸਾਰੇ ਇੱਥੇ ਰਹਿੰਦੇ ਆ, EMPLOYEE ਸਾਰੇ ਇੱਥੇ ਰਹਿੰਦੇ ਆ, ਸਾਰਿਆਂ ਨੂੰ ਇੱਕ ਇੱਕ ਚੀਜ਼ ਦਾ ਪਤਾ ਹੈ, ਪਰ ਉਹਨਾਂ ਦੀਆਂ ਕੀ ਮਜਬੂਰੀਆਂ ਨੇ ਇਹ ਤਾਂ ਉਹੀ ਦੱਸ ਸਕਦੇ ਨੇ। ਅਸੀਂ ਬਾਰ-ਬਾਰ ਰਿਕੁਐਸਟ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਜਿਹੜੇ ਬ੍ਰਿਧ ਹੋ ਚੁੱਕੇ ਬੂਟੇ ਨੇ, ਵੱਡੇ ਪੇੜ ਨੇ, ਉਹਨਾਂ ਨੂੰ ਸੰਭਾਲਿਆ ਜਾਵੇ।
ਤੁਸੀਂ ਇੱਕ ਦਰਖਤ ਹੋਰ ਦਿਖਾਇਆ ਜੀ, ਮੈਨੂੰ ਲੱਗਦਾ ਇਹ ਵੀ ਗਿਰਨ ਵਾਲਾ ਹੀ ਹੈਗਾ। ਲੱਗਦਾ ਪਹਿਲੇ ਸੁਚੇਤ ਹੋ ਜਾਣਾ ਚਾਹੀਦਾ ਇਹਨਾਂ ਨੂੰ।
ਅ, ਅਸੀਂ ਬਹੁਤ ਵਾਰੀ ਰਿਕੁਐਸਟ ਕਰ ਚੁੱਕੇ ਹੈਗੇ ਆ ਇਸ ਪੇੜ ਬਾਰੇ। ਸਾਡੇ ਡਿਪਟੀ ਡਾਇਰੈਕਟਰ ਸਾਹਿਬ ਇਹਨੂੰ ਦੇਖ ਚੁੱਕੇ ਨੇ, ਅਸਿਸਟੈਂਟ ਡਿਪਟੀ ਡਾਇਰੈਕਟਰ ਸਾਹਿਬ ਦੇਖ ਚੁੱਕੇ ਨੇ। ਜਿਹੜੇ ਸਾਡੇ ਕੋਲ ਇੱਥੇ ਅਲਟਰਨੇਟ ਡੇਜ਼ ਦੇ ਉੱਤੇ ਆਉਂਦੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰ ਚੁੱਕੇ ਆ ਕਿ ਸਰ ਇਹਨੂੰ ਕਢਵਾਇਆ ਜਾਏ, ਇਹਦੀ ਜੋ ਵੀ ਬਣਦੀ ਕਾਰਵਾਈ ਇਹ ਕੀਤੀ ਜਾਵੇ। ਜੇ ਕਿਸੇ ਦੇ ਉੱਤੇ ਗਿਰਿਆ ਤਾਂ ਉਹਨੂੰ ਜਾਨੀ ਨੁਕਸਾਨ ਵੀ ਹੋ ਸਕਦਾ। ਮੇਰੀ ਬਿਲਕੁਲ ਦੁਕਾਨ ਵਿੱਚੇ ਹੈ, ਜੇ ਮੈਨੂੰ ਫਾਈਨੈਂਸ਼ੀਅਲ ਨੁਕਸਾਨ ਹੋ ਜਾਏਗਾ।
ਇਹ ਲੱਗਦਾ ਇਹ ਹਾਦਸੇ ਦਾ ਸਭ ਵੇਟ ਕਰ ਰਿਹਾ, ਕੋਈ ਹਾਦਸਾ ਹੋਵੇ ਜਿਹੜਾ ਪਹਿਲਾਂ ਇੱਕ ਹੋਇਆ ਆਟੋ ਰਿਕਸ਼ਾ ਨਾਲ, ਕਿਸੇ ਹੋਰ ਨਾਲ ਵੀ ਹੋਵੇ।
ਇਹ ਚੀਜ਼ਾਂ ਅਸੀਂ ਤਾਂ ਇਹੀ ਦੇਖ ਕੇ ਦੇਖ ਰਹੇ ਹਾਂ ਕਿ ਜੇ ਇੰਨਾ ਵੱਡਾ ਹਾਦਸਾ ਹੋ ਗਿਆ, ਉਸ ਤੋਂ ਬਾਅਦ ਹੀ ਕਿ ਐਡਮਿਨਿਸਟ੍ਰੇਸ਼ਨ ਨੇ ਸੁਚੇਤ ਹੋਣਾ ਹੈ, ਤਾਂ ਪਹਿਲੇ ਰਹਿੰਦੇ ਹੋਏ ਆਪਾਂ ਕਿਉਂ ਨਹੀਂ ਇਹੋ ਜਿਹਾ ਕੰਮ ਕਰਦੇ ਤਾਂ ਕਿ ਲੋਕਾਂ ਨੂੰ ਬਚਾਇਆ ਜਾ ਸਕੇ, ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਨਾ ਹੋ ਜੇ।
ਠੀਕ ਹੈ ਜੀ।
ਹਾਂ, ਕਿਹੜੇ ਮਹਿਕਮੇ ਤੋਂ?
ਬਾਗਬਾਨੀ ਵਿਭਾਗ ਦੇ ਸਬ ਇੰਸਪੈਕਟਰ ਬਾਰਾਦਰੀ ਗਾਰਡਨ ਪਟਿਆਲਾ।
ਹਾਂਜੀ, ਸਰ, ਕੀ ਗੱਲ ਹੋਈ ਹੈ ਸਾਰੀ ਉਰੇ ਜਿਹੜਾ ਦਰਖਤ ਗਿਰਿਆ?
ਇਹ ਸਾਨੂੰ ਸਾਡੇ ਠੇਕੇਦਾਰ ਨੇ ਸਵੇਰੇ ਇਤਲਾਹ ਕੀਤੀ ਸੀ ਵੀ ਇੱਥੇ ਤੁਹਾਡਾ ਇੱਕ ਸਿੰਬਲ ਦਾ ਦਰਖਤ ਗਿਰ ਗਿਆ ਜੀ ਤੇ ਸਾਰਾ ਟ੍ਰੈਫਿਕ ਜਾਮ ਹੋ ਗਿਆ। ਅਸੀਂ ਮੌਕੇ ਤੇ ਪਹੁੰਚ ਕੇ ਇਹਦੀ ਕਟਾਈ ਕਰ ਰਹੇ ਹਾਂ ਤੇ ਰਸਤਾ ਖੋਲ੍ਹ ਰਹੇ ਹਾਂ। ਤੇ
ਇੱਕ ਈ ਰਿਕਸ਼ਾ ਦੇ ਉੱਪਰ ਗਿਰਿਆ ਪਿਆ, ਕਿ ਉਹਦੇ ਬਚ ਗਿਆ ਬੰਦਾ ਜੀ?
ਨਹੀਂ, ਉਹ ਤਾਂ ਹਾਂ ਜੀ, ਉਹ ਤਾਂ ਨੁਕਸਾਨ ਤਾਂ ਈ ਰਿਕਸ਼ੇ ਦਾ ਹੋਇਆ, ਬਟ ਉਹ ਹੈ ਕਿ ਉਹ ਜਾਨੀ ਮਾਲੀ ਨੁਕਸਾਨ ਹੋਇਆ।
ਕਾਰਨ ਪਤਾ ਲੱਗੀ ਕਿਉਂ ਬੁੱਢਾ ਹੋ ਗਿਆ ਸੀ ਸਾਰਾ?
ਨਹੀਂ, ਹਾਂਜੀ, ਨੈਚੁਰਲੀ ਹੁਣ ਉਮਰ ਦੇ ਹਿਸਾਬ ਨਾਲ ਕਾਫੀ ਪੁਰਾਣੇ ਹੋ ਗਏ ਜੀ। ਮਰਦ ਚ ਅੱਜ ਦੇ ਬੂਟੇ ਮਤਲਬ ਕਿ ਸੌ ਸੌ ਦੋ ਦੋ ਸੌ ਸਾਲ ਪੁਰਾਣੇ ਬੂਟੇ ਹੈਗੇ ਤੇ ਹੁਣ ਉਮਰ ਦੇ ਹਿਸਾਬ ਨਾਲ ਅਚਨਚੇਤ ਹੀ ਗਿਰ ਗਿਆ ਇਹ।
ਤੁਹਾਨੂੰ ਕਿਸੇ ਨੇ ਸ਼ਿਕਾਇਤ ਕੀਤੀ ਸੀ ਕਿ ਬਈ ਗਿਰਨ ਵਾਲਾ ਇਹਨੂੰ ਸਾਈਡ ਕਰ ਦਿਓ, ਕੁਝ ਕਰ ਦਿਓ?
ਨਾ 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 ਨਾ, ਇਹ ਤਾਂ ਨੈਚੁਰਲੀ ਖੜਾ ਸੀਗਾ, ਬਹੁਤ ਅਹ, ਵੱਡਾ ਦਰਖਤ ਹੈ ਜੀ ਸਿੰਬਲ ਦਾ। ਇਹ ਤਾਂ ਬਲਕਿ ਸਾਡਾ ਠੇਕੇਦਾਰ ਇੱਥੇ ਜਿਹੜਾ ਸਾਡਾ ਬਾਗ ਦਾ ਜਿਹੜਾ ਆਪਸ਼ਨ ਲਈ ਹੋਈ ਹੈ ਨਾ ਫਰੂਟ ਦੀ, ਉਹ ਇੱਥੇ ਰੇਹੜੀ ਲਾਉਂਦਾ ਸੀ।
ਹਾਂ।
ਉਹਦਾ ਸਵੇਰੇ ਜਦੋਂ ਆਇਆ ਉਹ ਤਾਂ ਉਹਦੇ ਤਿਆਰੀ ਕਰ ਰਹੇ ਸੀ ਆਪਣੀ ਆਹ ਬਾਗ ਦੀ, ਆਹ ਗੇਟ ਖੋਲ੍ਹੇ ਹੀ ਹੈ ਤੇ ਥੋੜ੍ਹੀ ਕੁ ਦੇਰ ਬਾਅਦ ਗਿਰ ਗਿਆ। ਫਿਰ ਉਹਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਦਾ ਕਰਕੇ ਸਰ ਉਹ ਤੁਹਾਡਾ ਨਾ ਇੱਕ ਦਰਖਤ ਗਿਰ ਗਿਆ ਤੇ ਸੜਕ ਦੇ ਵਿਚਾਲੇ, ਉਹਨੂੰ ਆ ਕੇ ਕੱਟਿਆ।
ਕਿੰਨਾ ਟਾਈਮ ਵਾਸਤੇ ਸਾਰੇ ਕਲੀਅਰ ਹੋ ਜਾਏਗਾ ਜੀ, ਕਿੰਨਾ ਟਾਈਮ ਲੱਗੇਗਾ?
ਤੇ ਟੀਮ ਲਾਈ ਹੋਈ ਹੈ ਜੀ, ਕਟਾਈ ਚੱਲ ਰਹੀ ਹੈ, ਹੁਣ ਟ੍ਰੈਫਿਕ ਵੀ ਚੱਲ ਰਿਹਾ ਨਾ, ਬੜੇ ਧਿਆਨ ਨਾਲ ਥੋੜ੍ਹਾ ਕੱਟਣਾ ਪੈ ਰਿਹਾ ਵੀ ਕੱਲ੍ਹ ਨੂੰ ਕਿਸੇ ਦੇ ਹੋਰ ਸੱਟ ਚੋਟ ਨਾ ਲੱਗ ਜਾਏ।